25 ਦਿਨ ਹੋ ਗਏ ਵਿਚਾਰੇ ਗਰਮੀ ਚ ਮਰ ਰਹੇ ਨੇ 32 ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਵਾਣਾ ਨਹੀਂ ਅੱਜ ਕੱਲ ਗਰਮੀ ਚ ਰਹਿ ਸਕਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਾਂ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਪਰਤੀ ਉੱਥੇ ਪਰ ਨਾਲ ਹੈ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਦਾ ਨੇ ਪੁੱਛੋ ਆਉਂਦੀ ਕਦੋਂ 5 ਮਿੰਟ ਨਹੀਂ ਆਉਂਦੀ 5 ਮਿੰਟ ਹੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਹੈ ਉਹਨੂੰ ਬੱਸ ਗਈ ਉਹ 20 25 ਦਿਨ ਤੋਂ ਨਾ ਭਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ 8:00 10:00 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾਓ ਇਕੱਠੇ ਹੋ ਗਏ 14 ਪਿੰਡ ਦਾ ਬਿਜਲੀ ਬੋਰ ਦੇ ਥਰਲੇ ਬੋਲੇ ਤੇ ਰਾਤ ਨੂੰ ਇੱਕ 2 ਵਜੇ ਬਤੀ ਹੁੰਦੀ ਹੈ ਫੇਰ ਜੜੀ 6-7 ਵੇਲੇ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਨੂੰ ਹੀ ਜਿੰਦੀ ਹੈ ਪਾਜੀ ਅਸੀਂ 20-25 ਦਿਨ ਹੋ ਗਿਆ 6 ਵਰੀ ਕੰਪਲੀਟ ਅਜੇ ਜਿੱਤੇ ਐਸਡੀਓ ਸਾਹਿਬ ਨੂੰ ਪੈਸਾ ਦਾ ਟ੍ਰਾਂਸਫਰਮ ਚੇਨ ਦਿੱਤਾ ਜਾਵੇ ਉਹ ਰੋਜ਼ ਵੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੜ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਲਾਵਾ ਉਹ ਨਾ ਟ੍ਰਾਂਸਫਰਮ ਬਦਲਦੇ ਆ ਉਹਨਾਂ ਦੇ ਨੇ ਵਿਊਜ਼ ਲਾ ਦੇ ਜਨਰੇਟਰ ਸਾਡੇ ਬਲਾਜਨ ਦਾ ਫਿਊਜ਼ ਲਾ ਤਾਂ ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆਇਆ ਜਸਵੇਰ ਦੀ ਬੱਤੀ ਬੰਦ ਆ ਤੇ ਇੱਥੇ ਆ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਆਦੋ ਬਸੋ ਗੱਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸਵੇਰ ਦਾ ਬੰਦ ਹੈ ਪਾਈਸਾ ਨਗੋਸ਼ਪੁਰਾ ਏਰੀਆ ਮਿਲਜੀ ਦਾ ਟ੍ਰਾਂਸਫਾਰਮ ਤੇ ਪਿਛਲੇ 20-25 ਦਿਨਾਂ ਤੋਂ ਹਵਾਲਾ ਸਰਕਾਰ ਇੱਕ ਵਾਰ ਤੇ ਕਹਿੰਦੀ ਹੈ ਜੀ ਬਿਜਲੀ ਗਈ ਦੇ ਜੀ ਭਾਜੀ ਬਿਜ਼ੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਕਾਰ ਦੇਣ ਜਾਂਦੀ ਵੀ ਇੱਕ ਦਿਨ ਦੇ ਦੱਸ ਹੁੰਦਾ ਮਾਫ ਪਰ ਜਿਹੜਾ ਸਾਡਾ ਬੱਤੀ ਪੰਜ ਜੀ ਦਿਨ ਨਹੀਂ ਦਿੰਦੇ ਇਹਨਾਂ ਦੇ ਘਰ ਦੇ ਦੱਸ ਹੁੰਦਾ ਮਾਫ ਹੋ ਰਹੀਆਂ ਪਰ ਸਾਨੂੰ ਦੇ ਤੇ ਜੁੰਡ ਨਹੀਂ ਵੀ ਚਬਰ ਤੋਂ ਮਿਲੀ ਸਰਕਾਰ ਨੂੰ ਇਹ ਗੱਲ ਸੁਣਦੇ ਵੀ ਸਾਡੇ ਹੱਥ ਜਗਾ ਲੋ ਅਜਰ ਤੋਂ ਸਾਨੂੰ ਸਜ਼ਾ ਦੇ ਦਿਓ ਸਾਨੂੰ ਜੇਲ੍ਹਾਂ 'ਚ ਸੁੱਟ ਲੋ ਤੇ ਦੇ ਲੋ ਜੋ ਮਰਜ਼ੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇਹ ਕਾਰਨਾ 20 ਤੋਂ 25000 ਤੇ ਆਪਣੀ ਪੋਸਟ ਦੀ ਦੇ ਦੇਈ ਸਾਹ ਬਾਹਰ ਨਿਕਿਆ ਦਾ ট্রান্সਪੋਰਟ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਪਟਾਉਣ ਕਰਕੇ ਦੁਬਾਰਾ ਸਰ ਗਿਆ ਉਹ ਦਾ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਬਹੁਤ ਬਾਰ ਬੰਦਿਆ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਤੇ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਹੈ ਠੀਕ ਹੈ ਉਹ ਉਹਨਾਂ ਕੰਪਲੇਨਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾ ਹੈ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੋਗਵਾਲ ਤੋਂ ਵੀ ਅਸੀਂ ਸੱਦ ਲਿਆ ਕਰੀ ਨੂੰ ਤੋਂ ਆਉਣਾ ਆਇਗਾ ਦੋਸਤੇ ਉੱਥੇ ਟਰਾਲੀ ਲੱਗੀ ਹੈ ਦੋਸਤੇ ਦੇ ਟ੍ਰਾਂਸਫਰ ਸਪਲਾਈ ਚਲਾ ਦਿੰਦੇ ਆਂ ਗੱਲ ਨੋ ਕਿਹੜੀ ਅਰੇ ਸਮਝਦੇ ਰਹੇ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਗੋਸਪੁਰ ਦਾ ਟਰਾਂਸਫਾਰਮਰ ਲੱਗਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮ ਆਉਂਦੇ ਅਸੀਂ 10 15 ਮਿੰਟਾਂ ਨਾਲ ਚਾਲੂ ਕਰ ਦਾਂਗੇ ਅਸੀਂ ਨੇ ਕਿਹਾ ਵੀ ਇਹ ਟੈਕਨੀਕੀ ਕੰਮ ਹੈ ਯਾਰ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ ਜਾਰੀ ਹੋ ਸਕਦਾ 11:30 ਹੋ ਜਾਵੇ ਕੰਮ ਅਸੀਂ ਲੱਗ ਚਾਲੂ ਕਰਵਾ ਲਏ ਠੀਕ